ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ, ਸਾਰੇ ਠੀਕ ਠਾਕ ਹੋ? ਆਪਾਂ ਰਾਤੀ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਕੇ ਗੋਬਿੰਦ ਘਾਟ ਤੇ ਪਹੁੰਚ ਗਏ ਸੀ ਤੇ ਹੁਣ ਆਪਾਂ ਚੱਲੇ ਆਂ ਜੀ ਬਦਰੀਨਾਥ ਟੈਂਪਲ ਤੇ ਆਪਾਂ ਅੱਗੇ ਜਾਵਾਂਗੇ ਮਾਨਾ ਪਿੰਡ ਤੇ ਜਿੱਥੇ ਸੁਰਗ ਨੂੰ ਪੰਜ ਪਾਂਡੂ ਗਏ ਸੀ ਤੇ ਆਪਾਂ ਉਹ ਜਗ੍ਹਾ ਸਾਰੀ ਵੇਖ ਕੇ ਆਵਾਂਗੇ। ਸਮਾਨ ਸੈੱਟ ਕਰ ਲਿਆ ਗੱਡੀ 'ਚ ਤੇ ਹੁਣ ਆਪਾਂ ਤੁਰਦੇ ਆਂ।
ਉਹ ਕਹਿੰਦੇ ਘਬਰਾ ਗਿਆ ਸੀਗਾ ਤੇ ਇਹਨੇ ਦਿੱਤੀ ਬਾਰੀ ਖੋਲ੍ਹ ਤੇ ਬੈਲੈਂਸ ਵੀ ਵਿਗੜ ਗਿਆ।
ਉਹ ਬਣਾਤਾ, ਇੱਕ ਆਹ ਬਣਾਤਾ।
ਓਏ ਬੇਅੰਤ।
ਦੇਖੀਂ।
ਓ ਬੇਅੰਤ।
ਹਾਂ, ਹਾਂ।
ਇੱਕ ਪਾਸੇ ਕਮੈਂਟਰੀ ਕਹਿੰਦਾ ਚੰਗੀ ਤਰ੍ਹਾਂ ਕਰਿਆ ਕਰੋ, ਜੇ ਕਰੀਏ ਤੇ ਫੇਰ ਕਹਿ ਦਿੰਦਾ ਹੈ।
ਬਹੁਤ ਵਧੀਆ ਏਰੀਆ ਹੈ।
ਕਾਹਦੀ ਗੱਲ ਆ?
ਆਹ ਵਿਖਾ ਇਹਨਾਂ ਨੂੰ ਡੈਮ ਚ
ਉਹ ਡੈਮ ਚ ਪਾਣੀ ਦਿਖਾ ਬੇਅੰਤ ਵੀਰ।
ਡੈਮ ਚ ਨਹੀਂ ਦਿਸਣਾ।
ਆਵੇ ਉੱਧਰ। ਬੇਅੰਤ ਪਤਾ ਨਹੀਂ ਉਦੋਂ ਹੈਗਾ ਇਹ ਜੂਸ ਦੀ ਰੇਹੜੀ ਲਾਈ ਫਿਰੇ ਬੇਅੰਤ। ਪੰਜਾਬੀ ਆਪਣਾ ਤਰਨ ਤਾਰਨ ਦਾ ਨਹੀਂ, ਇੱਧਰ ਦੀ ਸਾਈਡ ਦਾ।
ਹਾਂ, ਸ਼ਾਇਦ ਮੈਂ ਸਹੀ ਗੱਲ।
ਇਹ ਹੈਗਾ ਸੀ ਤੂੰ ਉਦੋਂ ਆਪਾਂ ਮੱਥਾ ਨਹੀਂ ਟੇਕਿਆ ਸੀ।
ਹਾਂ।
ਜਦੋਂ ਮੋੜ ਤੇ ਖੜਾ ਤੇ ਪਤੰਦਰ ਲਾਈ ਫਿਰੇ, ਮੈਂ ਆਹ ਚੰਗਾ ਕੰਮ ਹੁੰਦਾ। ਇਹ ਕੰਮ ਖਤਰੇ ਵਾਲਾ ਹੀ। ਜਦੋਂ ਨਾ ਹਨੇਰੀ ਆਉਂਦੀ ਤਾਂ ਜਾਲ ਵੀ ਥੱਲੇ ਸਭ ਤੋਂ ਪਹਿਲਾਂ ਹੁੰਦਾ। ਕਿਹੜੇ ਬੰਨੇ ਐ ਨੂੰ ਤੇ ਐ ਨੂੰ ਸੀ। ਇਧਰ ਨੂੰ ਆਪਾਂ ਯਾਰ ਐ ਦੀ ਉਹ ਚੇਤਾ ਆ।
ਆ ਇਹਨੂੰ ਪੁੱਛ ਲਓ, ਆ ਵੀ ਆ ਗਿਆ।
ਮੰਦਰ ਨੂੰ ਜਾਣਾ।
मंदिर इस तरफ से।
नहीं, ਗੱਡੀ ਕਿੱਧਰ ਲੱਗੂ?
गाड़ी की पार्किंग किधर है?
ਉਹ ਬਾਈ ਸਾਹਮਣੇ, ਉਹ ਵੀ ਬਾਈ ਹੁਣੀ ਸਾਹਮਣੇ ਹੋਏ।
ਉਧਰ ਮੋਟਰਸਾਈਕਲ ਦਾ।
ਮੋਟਰਸਾਈਕਲ ਉਹਦੇ ਕੋਲੇ।
ਮੰਦਰ ਤਾਂ ਸਗੋਂ ਨਿਮਾਣ ਚ ਹੀ ਆ।
ਹਾਂ, ਉਹ ਤਾਂ ਨੀਵਾਂ ਹੀ ਆ।
ਮੰਦਰ ਉੱਚਾ ਬਣਾ, ਤਾਂ ਨੂੰ ਆਪਾਂ ਲੈਣ ਜਾਣਾ।
ਹਾਂਜੀ, ਹੁਣ ਪਹੁੰਚ ਚੁੱਕੇ ਆਪਾਂ ਬਦਰੀਨਾਥ। ਤੇ ਆਪਾਂ ਦੇਖਦੇ ਹਾਂ ਚੱਲ ਕੇ ਮੰਦਰ, ਦਰਸ਼ਨ ਕਰਦੇ ਹਾਂ, ਮੱਥਾ ਟੇਕਦੇ ਹਾਂ, ਵੇਖਦੇ ਹਾਂ ਬਣਦਾ ਜਾਂਦਾ।
500 ਰੁਪਇਆ ਪਰਚੀ ਕਟਾਓ ਜੀ।
ਜੂਸ ਵਾਲਾ ਵੀ ਤੇਰੇ ਲਿਹਾਜੀ ਨਾਲ ਆਹ ਵੇ ਬਣਾਏ ਹੋਏ। ਇਹ ਕੀ ਹੋਟਲ ਆ? ਉਹ ਵੇ ਰਹੀ।
ਪਾਰਕਿੰਗ ਕਿੱਥੇ ਗੱਡੀਆਂ ਵਾਲੀ?
ਆਪਾਂ ਪਹੁੰਚ ਚੁੱਕੇ ਹਾਂ ਜੀ ਬਦਰੀਨਾਥ ਤੇ ਗੱਡੀ ਪਾਰਕਿੰਗ 'ਚ ਕਰਤੀ ਆਪਾਂ ਤੇ ਹੁਣ ਜਾਂਦੇ ਹਾਂ, ਦੇਖਦੇ ਹਾਂ ਮੰਦਰ ਜਾ ਕੇ ਦਰਸ਼ਨ ਕਰਦੇ ਹਾਂ। ਉਹ ਵੇ ਆਪਣਾ ਪੰਜਾਬੀ ਭਰਾ ਜੂਸ ਪੀ ਜਾਂਦਾ। ਆਹ ਦੇ ਬਾਈ ਲੱਗਿਆ ਪੂਰਾ ਜੱਫੀਆਂ ਦਾ ਕੰਮ। ਇਹ ਹੈ ਜੀ ਬਦਰੀਨਾਥ।
ਹਾਂਜੀ, ਹੁਣ ਆਪਾਂ ਪਹੁੰਚ ਗਏ ਜੀ ਬਦਰੀਨਾਥ ਮੰਦਿਰ। ਆਹ ਨਦੀ, ਆਹ ਨਦੀ 'ਚ ਮਾਰਦਾ ਹੁੰਦਾ ਛਾਲਾਂ ਉਹ, ਦੇਖਿਆ? ਬਦਰੀਨਾਥ ਦੇਖੀ ਆ?
आओ भाजी, प्रसाद लेके जाओ।
ਆਹ ਨਦੀ 'ਚ ਮਾਰਦਾ ਹੁੰਦਾ ਛਾਲਾਂ। ਹਾਂ। ਹਾਂਜੀ, ਹੁਣ ਪਹੁੰਚ ਗਏ ਆਪਾਂ ਮੰਦਿਰ 'ਚ। ਇਕੱਠ ਘੱਟ ਹੈ, ਅੱਗੇ ਬਾਹਲਾ ਹੁੰਦਾ ਜੀ। ਹੋ ਹੀ ਜਾਣਾ ਉਦੋਂ ਜਦੋਂ ਨੂੰ ਆਪਾਂ ਹੋਣਾ ਤਾਂ ਨੂੰ, ਕਿ ਨਹੀਂ?
बोर्ड बनाओ जिसमें मैं सारे
ध्यान नहीं ना तुमका।
कितने कितने के दे रहे?
ਇੱਥੋਂ ਆਪਾਂ ਖਾਧੇ ਜੀ ਸਮੋਸੇ ਸਮੂਸੇ।
अच्छा, वही है।
ਉਹ 50 ਰੁਪਏ ਲੈ ਲਾ ਭਰਾਵਾ, ਇੰਨੀ ਵਾਰ ਕੌਣ ਤੁਰ ਕੇ ਜਾਵੇ।
ਚੱਲ, ਉਹ ਤਾਂ ਹੀ ਬੱਸਾਂ ਖੜੀਆਂ, ਉਹ ਸਾਰੇ ਆਪਣੇ ਵਰਗੇ ਹੀ ਆ।
ਗਾੜੀ ਚ ਚੀਨੀਏ ਬੈਠੇਗਾ।
ਸਟੈਂਡ ਵਾਲਿਆਂ ਨੇ ਰੋਣਾ, ਹੋਰ ਤਾਂ ਕੋਈ ਨਹੀਂ ਰੋਣਾ।
ਸਟੈਂਡ ਆ, ਆਪਾਂ ਕਿਹੜਾ ਸਟੈਂਡ ਤੇ ਬਹਿਣਾ? ਉਹਦਾ ਤਾਂ ਨਾ ਪੈਦਲ ਵਾਲਿਆਂ ਨੂੰ, ਸਟੈਂਡ ਵਾਲਿਆਂ ਨੂੰ ਤਾਂ ਉਹ ਗਾਂਹ ਤੱਕਰ ਜਾਂਦੀਆਂ ਗੱਡੀਆਂ, ਉਹ ਗੇਟ ਤੱਕਰ ਹੀ।
ਗੇਟ ਆ ਗਿਆ ਵੇ। ਨੱਪ ਨੱਪ ਮੇਰੇ ਵੱਲ ਨੂੰ।
ਉਹ ਵੀ ਕਰੀ ਜਾਂਦਾ ਬੈਕ।
ਕੋਈ ਨਹੀਂ, ਬਸ।
ਬਾਕੀ ਤੁਹਾਨੂੰ ਮੈਂ ਤੰਗ ਕੀਤਾ ਹੀ। ਹਾਏ।
ਇੱਥੇ ਮੋਟਰਸਾਈਕਲ ਵਾਲੇ ਖੜੇ।
ਇਹਨੇ ਕਿੱਥੋਂ ਕੱਢੀ? ਤੂੰ ਕਹੀ ਤੇ ਜਾਣਾ, ਇਹਨੇ ਇੱਥੋਂ ਕੱਢੀ।
ਇੱਥੇ ਹੀ ਕੱਢੀ ਸੀ।
ਇੰਡੀਆ ਦਾ ਲਾਸਟ ਪਿੰਡ ਆ ਮਾਨਾ, ਤੇ ਉੱਥੇ ਪਹੁੰਚ ਚੁੱਕੇ ਆਪਾਂ, ਉਹ ਦੇਖਣ ਆਏ ਸੀਗੇ।
ਇਹ ਆ ਲਾਸਟ ਪਿੰਡ ਦੀਆਂ ਗਲੀਆਂ ਮਾਨਾ ਦੀਆਂ, ਤੇ ਆ ਹੈਗਾ ਘਰ। ਉਦੋਂ ਅੱਗੇ ਚੀਨ ਆ। ਹੁਣ ਆਪਾਂ ਚੀਨ ਨੂੰ ਚੱਲੇ ਆ ਹੁਣ।
ਚੀਨ ਨੂੰ ਚੜ ਜਾ।
ਪਿੰਡ ਤਾਂ ਲੰਘ ਚੱਲੇ। ਆਹ ਘਰ ਬਣਨ ਲੱਗਿਆ ਆ, ਨੀਆਂ
ਭਰੀ ਜਾਂਦੇ ਆ।
ਆਪਾਂ ਪਲਾਟ ਲਿਆ।
ਸਾਈਡ ਤੇ ਉਹ, ਸਾਈਡ ਤੇ ਜੋ ਭਾਰ ਚੱਕਿਆ ਨਾ। ਆਹ ਦੇਖੋ।
ਪਲਾਟ ਲਿਆ ਆਪਾਂ।
ਆਹ ਲੱਗੇ ਹੋਏ ਆ, ਘਰ ਪਾਉਣ ਲੱਗੇ।
ਓਏ ਆ ਜਾ ਵਿੱਕੀ, ਛੱਡ ਪਰਾਂ।
ਨਿੱਕੇ ਨਿੱਕੇ ਹੋਟਲ।
ਇਹ ਕਹਿ ਦੇ।
ਇੱਕ ਲੇਜ਼ ਫੜਿਆ ਸੀ ਇੱਕ ਸਾਲ ਜਵਾਕ ਤਾਂ ਆਪਣੇ ਜਵਾਕਾਂ ਦੇ ਇੱਕ ਲੇਜ਼ ਇੱਕ ਬਿਸਕੁਟ। ਇਹ ਭਲਾ ਕੀ ਹੋਇਆ? ਵੱਡੀ ਨੇ ਤਾਂ ਖੋਇਆ ਕੁਛ। ਤਾਂ ਰੋਂਦਾ ਨਿੱਕਾ ਜਿਹਾ। ਹਾਂ ਜੀ। ਹੈਂ? ਇਹ ਤਾਂ ਬਣੀ ਜਾਂਦੀ।
ਚੱਕ, ਇੱਧਰ ਵੀ ਮਿਸਤਰੀ ਲੱਗੇ।
ਉਹ ਕਹਿੰਦਾ ਕਿਰਪਾਨਾਂ ਮਾਰਦੇ ਸਿਰ 'ਚ।
ਆ ਮਾਤਾ ਬੈਠੀ ਚਰੀ ਬੁਣੀ ਜਾਂਦੀ ਹੈ। ਬਣਾਏ ਉਹਨਾਂ ਨੇ ਘਰ ਬਣਾਏ, ਦੇਖ ਆਵੇ ਨਿੱਕੇ ਨਿੱਕੇ ਘਰ।
ਬਦਰੀਨਾਥ ਚੱਲਣਾ।
ਉਹ ਜਾਂਦੇ ਹੋਏ, ਸਹੀ ਗੱਲ ਆ, ਸਵਰਗ ਦਾ ਰਾਹ ਵੀ ਇੱਧਰ ਹੀ ਆ, ਹੈਨਾ? ਚਲੋ, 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 ਉੱਥੇ ਹੀ ਜਾਣਾ ਆਪਾਂ। ਆ ਜਿਹੜਾ ਆਪਾਂ ਪਿੱਛੇ ਲੰਘੇ ਹਨਾ, ਇਹ ਮਾਨਾ ਪਿੰਡ ਸੀ ਸਾਰਾ, ਬਸ ਇਦੂੰ ਅੱਗੇ ਨਹੀਂ। ਤੇ ਜਿਹੜੇ ਪੰਜ ਪਾਂਡੂ ਲੰਘੇ ਸੀਗੇ ਸਵਰਗ ਦੇ ਰਾਹ ਨੂੰ, ਇਹ ਸਵਰਗ ਦੇ ਰਾਹ ਨੂੰ ਰਾਹ ਜਾਂਦਾ, ਹਾਂ।
ਓਏ ਪਾਂਡੂ ਜਾਂਦੇ ਪਏ ਓਏ।
ਤੇ ਇਹੀ ਆ।
ਉੱਥੇ ਦੇਖਦੀ ਆ, ਗਾਂਹ ਨਹੀਂ ਦੇਖਦੀ। ਜਾਂ ਇਹਦੇ ਵਿੱਚ ਰਲ ਜਾਂਦੀ ਹੋਣੀ ਆ।
ਉਹ ਪਾਂਡੂ ਆ ਗਏ ਓਏ।
ਆ ਚੜ੍ਹਦੇ ਜਾਂਦੇ ਤਾਂ ਨੂੰ, ਆ ਸ਼ੇਰ ਖਿਲਾਰਿਆ ਅਗਲੇ ਮੁੰਡੇ ਨੇ।
ਸ਼ੇਰ ਵੀ ਲੈ ਕੇ ਗਏ।
ਹਾਂ।
ਇਹ ਜਿਹੜਾ ਸਵਰਗ ਦੇ ਰਾਹ ਨੂੰ ਗਏ ਸੀ ਨਾ, ਇਹ ਪੰਜੇ ਪਾਂਡਵ ਸਵਰਗ ਦੇ ਰਾਹ ਨੂੰ ਗਏ ਸੀ, ਆਹ ਸਵਰਗ ਦਾ ਰਾਹ ਇਹ, ਉਹ ਇੱਧਰ ਦੀ ਗਏ ਸੀ ਉਹ। ਤੇ ਭੀਮ ਪੁਲ ਵੀ ਆਊਗਾ, ਜਿਹੜਾ ਉਹਨਾਂ ਭੀਮ ਨੇ ਪੁਲ ਬਣਾਇਆ ਸੀਗਾ ਪੱਥਰ ਸੁੱਟ ਕੇ।
चल भैया।
ਇਹ ਆਪਾਂ ਪਹੁੰਚ ਚੁੱਕੇ ਹਾਂ ਜੀ ਭੀਮ ਪੁਲ ਤੇ, ਜਿਹੜਾ ਭੀਮ ਨੇ ਪੁਲ ਬਣਾਇਆ ਸੀਗਾ ਪਹਾੜ ਸੁੱਟ ਕੇ।
ਇਹ ਆ ਸਰਸਵਤੀ ਨਦੀ। ਆਹ ਦੇਖੋ ਕਿਹੜੇ ਹਿਸਾਬ ਨਾਲ। ਤੇ ਆ ਸਰਸਵਤੀ ਨਦੀ ਇੱਥੋਂ ਹੀ ਦਿੰਦੀ ਆ, ਉਦੋਂ ਗਾਂਹ ਨਹੀਂ ਦਿੰਦੀ ਕਿਤੋਂ, ਆਹੀ ਜਗ੍ਹਾ ਤੋਂ ਦਿੰਦੀ ਆ। ਤੇ ਆਪਾਂ ਆਹ ਮੰਦਿਰ ਬਣਿਆ ਵਾ, ਜਿਹੜਾ ਆਪਾਂ ਪੁਲ ਲੰਘੀ ਜਾਂਦੇ ਆ, ਇਹ ਭੀਮ ਨੇ ਬਣਾਇਆ ਸੀ ਵੱਡਾ ਪੱਥਰ ਸੱਟ ਕੇ ਨਦੀ ਦੇ ਉੱਤੇ। ਇਹ ਭੀਮ ਪੁਲ ਵੱਜਦਾ ਜਿਹੜਾ ਆਪਾਂ ਲੰਘੀ ਜਾਂਦੇ ਆ। ਤੇ ਇਤੋਂ ਗਾਂਹ ਅੱਗੇ ਇਹ ਜਾਂਦਾ ਸਵਰਗ ਨੂੰ ਰਾਹ ਜਾਂਦਾ। ਪੰਜ ਪਾਂਡੂ ਲੰਘੇ ਸੀ ਸਵਰਗ ਨੂੰ। ਤੇ ਇਹ ਆ ਉਹ ਗੇਟ ਦਿਖਾ ਦੇਣਾ, ਪਾਂਡੂ ਦਿਖਾ ਦੇਣਾ। ਆਹ ਇਹ ਉਹ ਪੱਥਰ ਵੱਡਾ ਆ ਪਹਾੜ ਜਿਹੜਾ ਸੁੱਟਿਆ ਸੀ। ਆਹ ਪਹਾੜ ਪੱਥਰ ਸੁੱਟਿਆ ਸੀ ਨਦੀ। ਅੱਗੇ ਆ ਹੈਗਾ ਸੀ ਸਵਰਗ ਦਾ ਰਾਹ, ਉਹ ਗੇਟ ਬਣਿਆ ਹੋਇਆ। ਆਹ ਦੇਖ ਸਕਦੇ ਹੋ। ਇਹ ਆ ਜੀ ਸਵਰਗ ਦਾ ਰਾਹ, ਜਿੱਧਰ ਦੀ ਪਾਂਡੂ ਲੰਘੇ ਸੀ, ਇੱਧਰ ਦੀ ਪੰਜ ਪਾਂਡਵ ਜਿਹੜੇ ਲੰਘੇ ਸੀ ਇੱਧਰ ਦੀ। ਆਹ ਦੇਖ ਸਕਦੇ ਹੋ ਤੁਸੀਂ, ਉਹਨਾਂ ਦੇ ਉਵੇਂ ਮੂਰਤੀਆਂ ਬਣਾਈਆਂ ਵਾ ਪੰਜਾਂ ਪਾਂਡਵਾਂ ਦੀ। ਇੱਥੋਂ ਅੱਗੇ ਸਵਰਗ ਨੂੰ ਗਏ ਸੀ ਇੱਥੋਂ। ਇੱਥੋਂ ਦੀਂਹਦਾ ਆਹ ਪਹਾੜ ਸਿੱਟਿਆ ਸੀਗਾ, ਪੱਥਰ ਸੱਟ ਕੇ ਪੁਲ ਬਣਾਇਆ ਸੀਗਾ। ਇਹਨੂੰ ਕਹਿੰਦੇ ਆ ਭੀਮ ਪੁਲ। ਆਈ ਜਾਂਦੇ। ਪੰਜੇ ਪਾਂਡਵ ਤੇ ਨਾਲ ਦ੍ਰੋਪਦੀ ਸੀ ਤੇ ਨਾਲ ਕੁੱਤਾ ਸੀ ਇੱਕ, ਤੇ ਉਹਨੂੰ ਵੀ ਲੈ ਕੇ ਗਏ ਸੀ ਨਾਲ ਹੀ ਸਵਰਗ ਨੂੰ। ਤੇ ਹੁਣ ਆਪਾਂ ਸਵਰਗ ਨੂੰ ਚੱਲੇ ਆ। ਤੇ ਆ ਮੇਰੇ ਹਿਸਾਬ ਨਾਲ ਸਵਰਗ ਤੋਂ ਮੁੜੇ ਆਉਂਦੇ ਆ ਯਾਰ।
ਸਵਰਗ ਨੂੰ ਚੱਲੇ ਆ।
ਆਏ।
ਇੱਕ ਪਾਂਡੂ ਆ, ਇੱਕ ਅਰਜਨ ਆ, ਇੱਕ ਯੁਧਿਸ਼ਠਰ ਆ, ਇੱਕ
ਚੱਲੇ।
ਉਹ ਆਪ ਵੀਡੀਓ ਬਣਾਈ ਜਾਂਦਾ।
ਉਹ ਪਿੰਡ ਹੈ ਜੀ ਮਾਨਾ, ਤੁਸੀਂ ਦੇਖ ਸਕਦੇ ਆ। ਆਪਾਂ ਇੱਥੇ ਪਹੁੰਚ ਗਏ ਆ, ਲੱਗਿਆ ਹੈ ਮਾਨਾ ਪਿੰਡ ਸਾਰਾ। ਤੇ ਇਹ ਬਸ ਆਪਾਂ ਇੱਥੋਂ ਵਾਪਸੀ ਕਰਾਂਗੇ। ਗੇਟ ਬਣਿਆ ਹੋਇਆ ਨਾ, ਪੱਕਾ ਰਸਤਾ। ਇੱਥੋਂ ਆਪਾਂ ਵਾਪਸੀ ਕਰਾਂਗੇ। ਬਸ ਇੱਥੋਂ ਅੱਗੇ ਨਹੀਂ ਆਪਾਂ ਜਾਣਾ, ਇਹ ਲਾਸਟ ਆ ਬਸ।
ਆਹ ਚੌਂਕੀ ਵਾਲੇ ਬੈਠੇ ਆ, ਉੱਧਰ ਵੀ ਚੌਂਕੀ ਵਾਲੇ ਬੈਠੇ ਆ, ਕਿਉਂਕਿ ਇਹ ਲਾਸਟ ਆ, ਇਦੋਂ ਅੱਗੇ ਹੈ ਨਹੀਂਗਾ ਕੁਛ ਵੀ। ਚਲੋ, ਕੱਲ ਸ਼ਾਮ ਤਾਈਂ ਇਹ ਪਹੁੰਚ ਜਾਣਗੇ।
ਉਹਦੇ ਪੱਥਰਾਂ ਦਾ ਨਹੀਂ ਡਰ ਸੀ। ਉਹ ਯਾਰ, ਸਾਨੂੰ ਤਾਂ ਦੂਜੀ ਚਾਹੀਦੀ ਜਿਹੜੀ ਨਾ ਤੰਗ ਕਰਦੀ ਹੈਗੀ।
ਹੈਲੋ।
ਐਵੇਂ ਖਰਚੇ ਦੀ ਥਾਂ ਬਣੀ ਆ।
ਹਾਂਜੀ ਸੇਠ ਜੀ।
ਇਹ ਸੀਗੇ ਜੀ ਪੰਜੇ ਪਾਂਡਵ ਤੇ ਦ੍ਰੌਪਦੀ। ਹਾਂਜੀ, ਹੁਣ ਆਪਾਂ ਮਾਨਾ ਪਿੰਡ ਦੇਖ ਆਏ ਤੇ ਸੁਰਗ ਦਾ ਰਾਹ ਦੇਖ ਆਏ, ਸਾਰਾ ਘੁੰਮ ਫਿਰ ਆਏ ਉੱਧਰ ਤੇ ਮਾਰਕੀਟ ਸਾਰੀ ਆਪਾਂ ਘੁੰਮ ਲਈ ਆ। ਤੇ ਹੁਣ ਆਪਾਂ ਚੱਲਦੇ ਆ ਇੱਥੋਂ। ਹੁਣ ਪਹੁੰਚਾਂਗੇ ਆਪਾਂ ਸ਼ਾਮ ਤਾਈਂ ਰਿਸ਼ੀਕੇਸ਼। ਸ਼ਾਮ ਤਾਈਂ ਆਪਾਂ ਰਿਸ਼ੀਕੇਸ਼ ਪਹੁੰਚ ਜਾਂਗੇ। ਬਦਰੀਨਾਥ ਤੋਂ ਆਉਂਦੇ ਹੋਏ ਆਪਾਂ ਰੁਕੇ ਸੀ ਰਸਤੇ 'ਚ ਤੇ ਭੁੱਖ ਲੱਗੀ ਸੀ ਤੇ ਮੁੰਡੇ ਕਹਿੰਦੇ ਮੈਗੀ ਬਣਾ ਲੈਂਦੇ ਆ। ਤੇ ਹੁਣ ਆਪਾਂ ਬਣਾਈ ਜਾਂਦੇ ਇੱਥੇ ਮੈਗੀ, ਜਾਂਦੇ ਆ ਮੈਗੀ। ਆਪਣਾ ਚੱਲੀ
ਆ ਵੇ ਲੋ ਜੀ। ਮੈਂ ਅੱਗੇ ਲੱਭਦਾ ਰਿਹਾ, ਮੈਂ ਕਿਹਾ ਇੱਕ ਪਤਾ ਨਹੀਂ ਸਾਲਾ ਕਿੱਧਰ ਚਲ ਗਿਆ।
ਪਾਈ ਜਾਂਦੇ।
ਲਿਫਾਫੇ ਪੰਜ ਸੀ ਨਾ।
ਖਾ ਕੇ ਫਿਰ ਆਪਾਂ ਮਿਲਦੇ ਆ ਰਿਸ਼ੀਕੇਸ਼। ਤੇ ਰਿਸ਼ੀਕੇਸ਼ ਸ਼ਾਮ ਤਾਈਂ ਆਪਾਂ ਪਹੁੰਚਣਾ ਹੈਗਾ।
ਕਰੇਗਾ ਤੇਰੇ ਪਿਆਰ ਨਾਲ ਭਰੂ ਮੇਰੇ ਦਿਲ ਵਾਲਾ ਖੂਹ, ਦਿਲ ਵਾਲਾ ਖੂਹ, ਦਿਲ ਵਾਲਾ ਖੂਹ। ਸੁਣੀ ਚੱਲੀ ਜੱਟਾ, it's all about you. ਤੇਰਾ ਕਰਦੀ ਆ ਗੱਲਾਂ ਮੇਰਾ ਕਰਦਾ ਨੀ ਤੂੰ। ਸੁਣੀ ਚੱਲੀ ਜੱਟਾ।
ਰਾਤ ਆਪਾਂ ਪਹੁੰਚ ਗਏ ਸੀ ਰਿਸ਼ੀਕੇਸ਼ ਤੇ ਰਾਤ ਮੀਂਹ ਜ਼ਿਆਦਾ ਪੈਂਦਾ ਸੀ, ਹਨੇਰਾ ਜ਼ਿਆਦਾ ਹੋ ਗਿਆ ਸੀ, ਆਪਾਂ ਨੂੰ 11-12 ਵੱਜ ਗਏ ਸੀ, ਤਾਂ ਹੀ ਆਪਾਂ ਵੀਡੀਓ ਨਹੀਂ ਕੋਈ ਬਣਾਈ ਸੀਗੀ। ਤੇ ਹੁਣ ਆਪਾਂ ਸੁਬਾਹ ਤੁਰੇ ਸੀ 5 ਵਜੇ ਤੇ ਪਾਉਂਟਾ ਸਾਹਿਬ ਪਹੁੰਚ ਗਏ ਹਾਂ ਤੇ ਪਾਉਂਟਾ ਸਾਹਿਬ ਆ ਕੇ ਇਸ਼ਨਾਨ ਪਾਣੀ ਕੀਤਾ ਆਪਾਂ ਤੇ ਹੁਣ ਮੱਥਾ ਟੇਕਦੇ ਹਾਂ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਪਾਉਂਟਾ ਸਾਹਿਬ ਦੇ ਗੁਰਦੁਆਰੇ ਦਰਸ਼ਨ ਕਰਾਉਂਦੇ ਹਾਂ। ਤਿਆਰ ਹੋ ਗਏ ਹਾਂ ਤੇ ਹੁਣ ਆਪਾਂ ਸਮਾਨ ਗੱਡੀ 'ਚ ਰੱਖਦੇ ਹਾਂ, ਫੇਰ ਆਪਾਂ ਮੱਥਾ ਟੇਕਾਂਗੇ, ਦਰਸ਼ਨ ਮੇਲਾ ਕਰਦੇ ਹਾਂ ਸਾਰਾ।
ਵਾਹਿਗੁਰੂ ਜੀ ਕੀ ਫਤਿਹ।
ਸਰੋਪੇ ਵੀ ਬਦਲਤੇ ਬਾਬਿਆਂ ਨੇ। ਕਿਉਂ? ਚੱਕ।
ਅੱਛਾ, ਉਹ।
ਹਾਂ।
ਬਦਲਿਆ ਕਾਹਦਾ ਰੰਗ?
ਉਹ ਆਂਹਦੇ ਵੀ ਇਹ
ਗੁਰੂ ਮੈਂ ਜੀਵਨ ਵਾਲੇ, ਗੁਰੂ ਜੀਵਨ ਵਾਲੇ।
ਤੇ ਬੰਦ ਬਾਬਿਆਂ ਨੇ ਤਾਂ।
ਵਾਪਸੀ ਆਪਾਂ ਪਹੁੰਚ ਚੁੱਕੇ ਹਾਂ ਮੰਜੀ ਸਾਹਿਬ ਤੇ ਆਪਾਂ ਲੰਘਾਉਣੇ ਆ। ਹੁਣ ਆਪਾਂ ਪਹੁੰਚ ਚੁੱਕੇ ਹਾਂ ਮੋਗੇ ਤੇ ਬਾਈ ਹੁਣੀ ਜੀਰੇ ਵਾਲੇ ਆ ਤੇ ਇਹ ਜਾਣਗੇ ਹੁਣ, ਆਪਾਂ ਨੂੰ ਇੱਥੇ ਹੀ ਅਲਵਿਦਾ ਕਰਨਗੇ। ਚੰਗਾ ਬਾਈ, ਠੀਕ ਆ, ਚੰਗਾ, ਚਲੋ ਠੀਕ ਆ ਬਾਈ, ਓਕੇ, ਠੀਕ ਆ, ਠੀਕ ਆ। ਤੇ ਆਪਾਂ ਮੋਗੇ। ਉਮੀਦ ਕਰਦੇ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਊਗਾ। ਚਲੋ ਫੇਰ ਮਿਲਦੇ ਹਾਂ, ਧੰਨਵਾਦ।